ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ, ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ੍ਹ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੂੰ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ ਪਿਆਰ।
ਵੱਡੇ ਵੱਡੇ ਕਲਾਕਾਰ ਆ ਨਾ, ਇੱਕ ਦੂਜੇ ਨਾਲ ਫੋਟੋ ਨਹੀਂ ਕਰਾਉਂਦੇ ਔਰ ਭਾਜੀ ਕੋਲੋਂ ਸਿੱਖਿਆ ਲੈ ਲਓ। ਔਰ ਦੇਖੋ ਕਿਵੇਂ ਦੇ ਕਿਵੇਂ ਕਹਿੰਦੇ ਮਤਲਬ ਭਾਜੀ ਫੋਟੋ ਕਰਾਉਂਦੇ ਨੇ ਹਰ ਇੱਕ ਦੇ ਨਾਲ। ਦੇਖੋ, ਆਹ 4 ਦਿਨ ਦੀ ਜ਼ਿੰਦਗੀ ਹੈ, ਪਤਾ ਨਹੀਂ ਕੱਲ ਨੂੰ ਰਹਿਣਾ ਕਿ ਨਹੀਂ ਰਹਿਣਾ, ਪਰ ਹਮ ਔਰ ਹੰਕਾਰ ਸਰ।
ਮੇਰਾ ਸਲੀਮ ਬੈਸਟ ਆ ਤੇ ਮੇਰਾ ਦਿਓਰ ਬੈਸਟ ਆ ਉਦੋਂ ਵੀ, ਠੀਕ ਹੈ ਨਾ?
ਬਹੁਤ ਪਿਆਰ, ਮੇਰੇ ਵੱਲੋਂ ਬਹੁਤ।